ਪਹਿਲਾਂ ਤਾਂ ਸਾਰੇ ਹੀ ਜਿੰਨੇ ਪ੍ਰੈਸ ਵੀਰ ਇੱਥੇ ਆਏ ਆ, ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਇੱਥੇ ਸਾਰੇ ਹੀ ਆਪਣੇ ਟਾਈਮ ਸਪੇਅਰ ਕਰਕੇ ਪਹੁੰਚੇ। ਮੇਰੇ ਨਾਲ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਜਿਹੜੇ ਸਾਡੇ ਸਾਬਕਾ ਕੈਬਨਿਟ ਮਿਨਿਸਟਰ ਆ, ਔਰ ਚੱਠਾ ਸਾਹਿਬ ਔਰ ਸਾਰੇ ਲੰਗ ਸਾਹਿਬ, ਸਾਡੀ ਸਾਰੀ ਟੀਮ ਔਰ ਇਸ ਹਲਕੇ ਦੇ ਕਿਸਾਨ ਵੀਰ ਮੇਰੇ ਨਾਲ ਆਏ ਆ। ਔਰ ਬੜਾ ਅਹਿਮ ਮੁੱਦਾ ਹੈ, ਮਸਲਾ ਹੈ। ਸੋ ਪਹਿਲਾਂ ਤਾਂ ਤੁਹਾਨੂੰ ਮੈਂ ਦੱਸਾਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਦੀ ਸਰਕਾਰ ਆ, ਉਹ ਬੜੇ ਵੱਡੇ ਵੱਡੇ ਵਾਅਦੇ ਕਰਕੇ ਜਿਹੜੀ ਪੰਜਾਬ ਦੇ ਅੰਦਰ ਇਹਨਾਂ ਨੇ ਸਰਕਾਰ ਬਣਾਈ ਔਰ ਲੋਕਾਂ ਨੇ ਵੀ ਪੂਰਾ ਵਿਸ਼ਵਾਸ ਇਹਨਾਂ ਤੇ ਕੀਤਾ, ਬਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ। ਸਾਰੇ ਹੀ ਤੁਹਾਨੂੰ ਬਾਕੀ ਮਸਲੇ ਤਾਂ ਤੁਹਾਨੂੰ ਪਤਾ ਹੀ। ਅੱਜ ਮੈਂ ਸਿਰਫ ਕਿਸਾਨੀ ਦੇ ਮਸਲੇ, ਕਿਸ ਤਰ੍ਹਾਂ ਇਹ ਕਿਸਾਨਾਂ ਨਾਲ ਸਾਜ਼ਿਸ਼ ਕਰਦੀ ਆ, ਕਿਸ ਤਰ੍ਹਾਂ ਦਿੱਲੀ ਦੀ ਸਰਕਾਰ ਨਾਲ ਮਿਲ ਕੇ ਮੈਂ ਕਹਿ ਸਕਦਾ ਕਿ ਕਿਸਾਨਾਂ ਤੇ ਸਿੱਧਾ ਡਾਕਾ ਹੀ ਮਾਰ ਰਹੇ ਆ। ਇੱਕ ਤਾਂ ਚੋਰੀ ਹੁੰਦੀ ਹੈ, ਛੋਟੀ ਹੁੰਦੀ ਹੈ, ਡਾਕਾ ਉਹਨਾਂ ਦੇ ਰਾਈਟ ਤੇ ਜੇ ਡਾਕਾ ਮਾਰਿਆ ਜਾ ਰਿਹਾ ਇਸ ਸਰਕਾਰ ਵੱਲੋਂ। ਅੱਜ ਮੈਂ ਤੁਹਾਨੂੰ ਡਾਕੂਮੈਂਟ ਡਾਕੂਮੈਂਟਾਂ ਸਮੇਤ ਪਰਦਾ ਜਿਹੜਾ ਫਾਸ਼ ਕਰਾਂਗਾ ਔਰ ਕਿਸ ਤਰ੍ਹਾਂ ਜਿਨ੍ਹਾਂ ਨੇ ਜ਼ਿੰਮੇਵਾਰੀਆਂ ਨਿਭਾਉਣੀਆਂ ਸੀਗੀਆਂ ਲੋਕ ਸਭਾ ਦੇ ਅੰਦਰ, ਵਿਧਾਨ ਸਭਾ ਦੇ ਅੰਦਰ, ਕਿਸ ਤਰ੍ਹਾਂ ਉਹ ਕਿਸਾਨ ਵੀਰਾਂ ਨੂੰ ਜਲੀਲ ਕਰ ਰਹੇ ਆ, ਉਹ ਵੀ ਮੈਂ ਤੁਹਾਨੂੰ ਸਾਰੀਆਂ ਗੱਲਾਂ ਜਿਹੜੀਆਂ ਮੈਂ ਦੱਸਾਂਗਾ। ਜਦੋਂ ਸਰਕਾਰ ਬਣਾਉਣੀ ਸੀਗੀ, ਉਸ ਟਾਈਮ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਦੀ ਲੜਾਈ ਵੀ ਲੜਾਂਗੇ, ਰਾਖੀ ਵੀ ਕਰਾਂਗੇ, ਹਰ ਵੈਲਫੇਅਰ ਉਹਨਾਂ ਦੀ ਦੇਖਾਂਗੇ। ਤੁਹਾਡੇ ਯਾਦ ਹੋਣਾ, ਭਗਵੰਤ ਮਾਨ ਜੀ ਨੇ ਉਸ ਟਾਈਮ ਕਿਹਾ ਸੀਗਾ ਕਿ ਮੈਂ ਚੌਦਾਂ ਸਰਕਾਰ ਬਣ ਜੇ, ਚੌਦਾਂ ਦੀ ਚੌਦਾਂ ਫਸਲਾਂ ਤੇ ਐਮ ਐਸ ਪੀ ਦੇਵਾਂਗਾ। ਇੱਕ ਤਾਂ ਬੀਬੀ ਆ ਮੰਤਰੀ, ਉਹ ਕਹਿੰਦੀ ਮੈਨੂੰ ਕੇਜਰੀਵਾਲ ਜੀ ਨੇ ਭੇਜਿਆ ਵੀ ਜਾ ਕੇ ਪੰਜਾਬੀਆਂ ਨੂੰ ਸੁਨੇਹਾ ਦਿਓ ਵੀ ਪੰਜ ਮਿੰਟਾਂ 'ਚ ਐਮ ਐਸ ਪੀ ਦੇ ਦਾਂਗੇ, ਪੰਜ ਮਿੰਟਾਂ 'ਚ। ਮੁੜ ਕੇ ਮੁੱਕਰ ਗਏ ਸਾਰੀ ਗੱਲ ਤੋਂ। ਫਿਰ ਇਹਨਾਂ ਨੇ ਕਿਹਾ ਵੀ ਅਸੀਂ ਦਿੱਲੀ ਦੇ ਅੰਦਰ, ਪੰਜਾਬ 'ਚ ਤਾਂ ਤੁਸੀਂ ਅਠਾਰਾਂ ਸੌ ਰੁਪਏ ਕੁਇੰਟਲ ਕਣਕ ਖਰੀਦਦੇ ਹਾਂ, ਅਸੀਂ ਦਿੱਲੀ ਦੇ ਅੰਦਰ ਐਮ ਐਸ ਪੀ ਤੇ ਬਾਈ ਸੌ ਰੁਪਏ ਕੁਇੰਟਲ ਵੇਚਦੇ ਖਰੀਦਦੇ ਹਾਂ। ਅੱਜ ਪੰਜਾਬ 'ਚ ਕਣਕ ਮੰਡੀਆਂ 'ਚ ਰੁਲ ਰਹੀ ਆ, ਬਾਰਿਸ਼ਾਂ ਪੈ ਰਹੀਆਂ, ਅਠਾਰਾਂ ਸੌ ਜੋ ਐਮ ਐਸ ਪੀ ਆ ਉਹਦੇ ਤੇ ਵੀ ਸੌਖੀ ਜਿਹੀ ਨਹੀਂ ਵਿਕਰੀ। ਇਹ ਹਾਲ ਪੰਜਾਬ ਦਾ ਹੋ ਗਿਆ। ਫਿਰ ਭਗਵੰਤ ਮਾਨ ਜੀ ਨੇ ਗੱਲ ਇੱਕ ਹੋਰ ਕਰੀ ਸੀਗੀ ਵੀ ਜੇ ਕੋਈ ਬਾਈ ਚਾਂਸ ਕੋਈ ਬਾਰਿਸ਼ ਪੈ ਗਈ, ਗੜੇ ਪੈ ਗਏ, ਕੁਦਰਤੀ ਕਰੋਪੀ ਹੋ ਗਈ, ਵੀ ਗਿਰਦਾਵਰੀ ਬਾਅਦ ਚ ਕਰਾਂਗੇ, ਪੰਜਾਹ ਪੰਜਾਹ ਹਜ਼ਾਰ ਰੁਪਏ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪਾ ਦਾਂਗੇ, ਅਸੀਂ ਦਿੱਲੀ 'ਚ ਇਸ ਤਰ੍ਹਾਂ ਹੀ ਪਾਉਂਦੇ ਹਾਂ। ਜਦੋਂ ਪੰਜਾਬ 'ਚ ਤੁਸੀਂ ਤੁਹਾਡੇ ਸਾਹਮਣੇ ਹੜ੍ਹ ਆਏ, ਭਗਵੰਤ ਮਾਨ ਜੀ ਨੇ ਕਿਹਾ ਵੀ ਅਸੀਂ ਮੁਰਗੀ ਦੇ ਵੀ ਦੇ ਦਾਂਗੇ, ਬੱਕਰੀ ਦੇ ਵੀ ਦੇ ਦਾਂਗੇ, ਮੁੜ ਕੇ ਦਵੰਨੀ ਨਹੀਂ ਕਿਸੇ ਨੂੰ ਪਈ। ਹੁਣ ਔਲੇ ਪਈਆਂ, ਹੁਣ ਨਹੀਂ ਦਵੰਨੀ ਪਈ। ਹੁਣ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਜਿਹੜੀ ਜ਼ਮੀਨਾਂ ਦੀ ਐਕੁਜੀਸ਼ਨ ਹੁੰਦੀ ਹੈ ਨਾ, ਪਟਿਆਲੇ ਦੇ ਅੰਦਰ ਵੀ ਇੱਥੇ ਆਊਟਰ ਰਿੰਗ ਰੋਡ ਆ ਜਿਹੜੀ ਬਣ ਰਹੀ ਹੈ, ਪਹਿਲੀ ਗੱਲ ਤਾਂ ਹੈਗੀ ਆ ਵੀ ਜਿਹੜੀ ਇਹ ਰਿੰਗ ਰੋਡਾਂ ਬਣਦੀਆਂ, ਇਹ ਸ਼ਹਿਰ ਦੀ ਐਕਸਪੈਂਸ਼ਨ ਵਾਸਤੇ, ਇਹਦੇ ਨਾਲ ਸ਼ਹਿਰਾਂ 'ਚ ਕੋਲੋਨਾਈਜੇਸ਼ਨ ਵੀ ਹੁੰਦੀ ਆ, ਇਕੋਨਮਿਕ ਐਕਟੀਵਿਟੀ ਵੀ ਹੁੰਦੀ ਆ ਅਤੇ ਰੋਡ ਨੈਟਵਰਕ ਜਿਹੜੇ ਆਵਾਜਾਈ ਵੀ ਸਮੂਥ ਹੁੰਦੀ ਆ। ਇਹਨਾਂ ਨੇ ਦੇਖੋ ਦਿੱਲੀ ਨਾਲ ਰਲ ਕੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰ ਰਹੇ ਆ ਅਤੇ ਉਸ ਰੋਡ 'ਤੇ ਕੋਈ ਐਕਸੈਸ ਨਹੀਂ ਹੈ, ਮਤਲਬ ਸਿੱਧਾ ਕੋਈ ਵੀ ਨਹੀਂ ਉਹਦੇ 'ਤੇ ਚੜ੍ਹ ਸਕਦਾ। ਦੋਨੇ ਪਾਸੇ ਨਾ ਸਲਿੱਪ ਰੋਡਾਂ ਆ, ਵੀਹ ਫੁੱਟ ਉੱਚੀ ਇਹ ਸੜਕ ਬਣਾ ਰਹੇ ਆ, ਦੋਨੇ ਪਾਸੇ ਨਾ ਸਲਿੱਪ ਰੋਡਾਂ ਨਾ ਐਕਸੈਸ ਹੈਗੀ। ਇੱਕ ਗੱਲ। ਦੂਸਰੀ ਗੱਲ, ਮੰਨ ਲਓ ਕਿਸੇ ਜ਼ਿਮੀਂਦਾਰ ਦੇ ਦਸ ਕਿੱਲੇ ਹੈਗੇ ਆ, ਦਸ ਏਕੜ ਜ਼ਮੀਨ ਆ, ਤਿੰਨ 'ਚ ਨੂੰ ਰੋਡ ਨਿਕਲ ਗਈ, ਸਾਢੇ ਤਿੰਨ ਏਕੜ ਇੱਧਰ ਵੜ ਗਈ, ਸਾਢੇ ਤਿੰਨ ਇੱਧਰ ਜਿਹੜੀ ਨਿਕਲ ਗਈ, ਉਹਨੂੰ ਜਾਣ ਵਾਸਤੇ ਕੋਈ ਐਕਸੈਸ ਨਹੀਂ। ਕਈਆਂ ਦੀ ਇੱਧਰ ਮੋਟਰ ਹੈਗੀ ਹੈ, ਦੂਸਰੇ ਪਾਸੇ ਮੋਟਰ ਹੋਣੀ ਨਹੀਂ, ਦੂਸਰੇ ਪਾਸੇ ਕੋਈ ਮੋਟਰ ਦਾ ਐਕਸਟਰਾ ਕਨੈਕਸ਼ਨ ਨਹੀਂ। ਸੋ ਇਹ ਪਾਣੀ ਦੇਣ ਦੀ ਪ੍ਰੋਬਲਮ, ਐਕਸੈਸ ਦੀ ਪ੍ਰੋਬਲਮ, ਸਲਿੱਪ ਰੋਡਾਂ ਦੀ ਪ੍ਰੋਬਲਮ। ਜੇ ਸਲਿੱਪ ਰੋਡਾਂ ਹੋਣ, ਚਲੋ ਉੱਥੇ ਕਮਰਸ਼ੀਅਲ ਐਕਟੀਵਿਟੀ ਹੋ ਜਾਏਗੀ, ਜ਼ਿਮੀਂਦਾਰਾਂ ਦੀ ਜਿੰਨੀ ਕੁ ਜ਼ਮੀਨ ਬਚੀ ਆ ਉਹਦੀ ਵੈਲਿਊ ਵੱਧ ਜਾਂਦੀ ਹੈ, ਚਲੋ ਮਾੜਾ ਮੋਟਾ ਕੰਪਨਸੇਸ਼ਨ ਹੋ ਜਾਂਦੀ ਹੈ। ਫਿਰ ਗੌਰਮੈਂਟ ਨੇ, ਹਿੰਦੁਸਤਾਨ ਦੀ ਗੌਰਮੈਂਟ ਨੇ ਉੱਥੇ ਇੱਕ ਕਾਨੂੰਨ ਬਣਾਇਆ ਹੈਗਾ। ਕਾਨੂੰਨ ਇਹ ਬਣਾਇਆ ਵੀ ਹੁਣ ਜਿਸ ਤਰ੍ਹਾਂ ਪਟਿਆਲਾ ਹੈਗਾ, ਆਪਣੀ ਅਰਬਨ ਪ੍ਰੋਪਰਟੀ ਹੈ, ਇੱਥੇ ਕੋਲੋਨਾਈਜੇਸ਼ਨ ਬਹੁਤ ਹੋ ਰਹੀ ਆ, ਇਸੇ ਤਰ੍ਹਾਂ ਪੰਜਾਬ 'ਚ ਵੀ ਆ। ਜੇ ਵਨ ਟਾਈਮ ਜਿਹੜੀ ਐਕੁਜੀਸ਼ਨ ਹੋ ਰਹੀ ਹੈ, ਕੋਈ ਜ਼ਿਮੀਂਦਾਰ ਜ਼ਮੀਨ ਵੇਚਣਾ ਤਾਂ ਸੰਦ ਚਾਹੁੰਦਾ ਨਹੀਂ ਕੋਈ ਵੀ। ਜਾਂ ਤੁਸੀਂ ਦੇਖੋ ਦਸ ਸਾਲ, ਦਸ ਦਸ ਵੀਹ ਵੀਹ ਸਾਲਾਂ 'ਚ ਕੋਈ ਪੰਦਰਾਂ ਵੀਹ ਰਜਿਸਟਰੀਆਂ ਹੋਈਆਂ ਜ਼ਿਮੀਂਦਾਰਾਂ ਨਾਲ। ਜਦੋਂ ਜ਼ਮੀਨ ਵਿਕ ਜਾਂਦੀ ਆ, ਇੱਕ ਤਾਂ ਉਹਨੂੰ ਵੀਹ ਪੰਜਾਹ ਕਿਲੋਮੀਟਰ ਦੂਰ ਜਾ ਕੇ ਖਰੀਦਣੀ ਪੈਂਦੀ ਹੈ, ਉੱਥੇ ਜਾ ਕੇ ਨਵੇਂ ਹਲ, ਨਵਾਂ ਸੰਦਾ, ਨਵੀਂ ਮੋਟਰ, ਆਉਣ ਜਾਣ ਦਾ ਖਰਚਾ। ਫਿਰ ਇੱਕ ਉਹਨਾਂ ਨੇ ਫੈਕਟਰ ਲਾਇਆ ਸੀਗਾ ਵੀ ਜੋ ਮਾਰਕੀਟ ਵੈਲਿਊ ਹੋਊਗੀ ਉਹਦਾ ਤੁਹਾਨੂੰ ਤਿੰਨ ਗੁਣਾ ਪੈਸੇ ਦੇ ਕੇ, ਸਲੇਸੀਅਮ ਦੇ ਕੇ ਉਹ ਸਾਰਾ ਤੁਹਾਡਾ ਕਵਰ ਕਰਿਆ ਜਾਊਗਾ, ਤਾਂ ਕਿ ਤੁਸੀਂ ਉੱਥੇ ਜਾ ਕੇ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਸਕੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਬਹੁਤ ਅਹਿਮ ਇਸ਼ੂ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਏ ਹੋ। ਸ਼ਰਮਾ ਜੀ ਸਾਡੇ ਆਏ ਨੇ, ਸਾਰੇ ਮੇਰੇ ਕਿਸਾਨ ਵੀਰ ਆਏ ਨੇ, ਬਿੱਟੂ ਜੀ ਆਏ ਨੇ, ਸਾਰੇ ਆਏ। ਜਿਹੜੀ ਸਾਡੇ ਵੀਰ ਨੇ ਗੱਲ ਦੱਸੀ ਹੈ ਤਕਸੀਮ ਵਾਲੀ, ਇਹ ਵੀ ਬਹੁਤ ਵੱਡਾ ਮਸਲਾ ਹੈ। ਇਹ ਪਿੰਡਾਂ ਦੇ ਵਿੱਚ ਲੜਾਈਆਂ ਝਗੜੇ ਕੋਰਟ ਕੇਸ ਚੱਲਣਗੇ, ਲੰਮੇ ਚੱਲਣਗੇ, ਜਿਹਦੇ ਨਾਲ ਸੁਸਾਇਟੀ ਬਹੁਤ ਥੱਲੇ ਆ ਜਾਊਗੀ। ਸੋ ਇਹ ਪਹਿਲਾਂ ਦੇਖ ਕੇ ਸਰਕਾਰ ਨੂੰ ਇਮੀਡੀਏਟ ਕਰਵਾਉਣਾ ਚਾਹੀਦਾ। ਇਹ 'ਤੇ ਬਹੁਤਾ ਡਿਲੇ ਨਹੀਂ ਕਰਨਾ ਚਾਹੀਦਾ। ਜਿੰਨਾ ਡਿਲੇ ਕਰਨਗੇ ਉਨਾ ਹੀ ਇਹਦਾ ਨੁਕਸਾਨ ਹੋਣਾ। ਦੂਜੀ ਗੱਲ ਜਿਹੜੀ ਜਾਹ ਮੁੰਡਾ ਦੱਸ ਕੇ ਗਿਆ ਗੱਲ, ਉਹ ਵੀ ਠੀਕ ਹੈ। ਇਹ ਜ਼ਮੀਨ ਰਹੀ ਵੀ ਅੱਜ ਹੁੰਦੀ ਸੀ, ਇੱਥੇ ਕੁਛ ਵੀ ਨਹੀਂ ਹੁੰਦਾ।
ਇੱਥੇ ਤਾਂ ਇਹ ਕਹਿੰਦੀ ਵੀ ਲਾਇਬਿਲਿਟੀ ਸੀ, ਔਰ ਕਿੰਨੇ ਕੁ ਮਿਹਨਤ ਕੀਤੀ, ਕਿੰਨੇ ਖਾੜ ਮਾਰਿਆ ਇਹਨਾਂ ਨੇ। ਅੱਜ ਗੌਰਮੈਂਟ ਨੂੰ ਡਿਸਾਈਡ ਕਰਨਾ ਚਾਹੀਦਾ ਕਿ ਡੇਰੇ ਨੂੰ ਕੀ ਦੇਣਾ, ਇਹਨਾਂ ਨੂੰ ਕੀ ਦੇਣਾ। ਜੇ ਬੈਠ ਕੇ ਫੈਸਲਾ ਕਰਵਾ ਦੇਣ ਤਾਂ ਬਹੁਤ ਸ਼ਾਂਤੀਪੂਰਵਕ ਹੋ ਜਾਊਗਾ, ਨਹੀਂ ਤਾਂ ਇਹਨਾਂ ਨੇ ਪੋਜੈਸ਼ਨ ਨਹੀਂ ਦੇਣਾ। ਜੇ ਪੋਜੈਸ਼ਨ ਨਾ ਦੇਣਗੇ ਤਾਂ ਪ੍ਰੋਜੈਕਟ ਰੁਕ ਜਾਊਗਾ, ਪ੍ਰੋਜੈਕਟ ਰੁਕ ਜਾਊਗਾ, ਡਿਵੈਲਪਮੈਂਟ ਰੁਕ ਜਾਊਗੀ। ਸੋ ਇਹ ਸਾਰੀਆਂ ਗੱਲਾਂ ਪਹਿਲਾਂ ਸੋਚ ਕੇ ਕਰਨ ਵਾਲੀਆਂ ਨੇ। ਪਹਿਲਾਂ ਵੀ ਸਰਕਾਰ ਨੇ ਬਹੁਤ ਡਿਲੇ ਕਰਤਾ। ਕਿਸਾਨਾਂ ਦੇ ਗਰਦੌਰੀਆਂ 'ਚ ਤਾਂ ਰੈੱਡ ਐਂਟਰੀ ਹੋ ਗਈ, ਨਾ ਉਹ ਕਰਜ਼ਾ ਲੈ ਸਕਦੇ ਨੇ, ਨਾ ਉਹ ਕੋਈ ਕੰਮ ਕਰ ਸਕਦੇ ਨੇ, ਨਾ ਕੋਈ ਸੋਚ ਸਕਦੇ ਨੇ। ਉਹ ਜੇ ਕਿਤੇ ਕੋਈ ਜ਼ਮੀਨ ਦੇਖੀ ਸੀ ਕਿ ਜਾ ਕੇ ਲੈਣੀ ਹੈ, ਉਹ ਜ਼ਮੀਨਾਂ ਦੇ ਬਾਅਦ ਦੇ ਵਿੱਚ ਸੌਦੇ ਹੋ ਗਏ, ਬਿਆਨੇ ਦਿੱਤੇ ਹੋਏ ਉਹ ਮੁੱਕਰ ਗਏ। ਇੰਨਾ ਲੰਮਾ ਕੌਣ ਵੇਟ ਕਰਦਾ? ਦੂਜੀ ਗੱਲ, ਬਹੁਤ ਪਿੰਡਾਂ ਜਿਵੇਂ ਅਲੱਗ ਪਿੰਡ ਹੈ, ਉੱਥੇ ਜਿਹੜਾ ਐਸਸੀ ਭਾਈਚਾਰਾ ਹੈ, ਉਹਦੇ ਸੁਸਾਇਟੀਆਂ ਬਣਾ ਕੇ ਉਹਨਾਂ ਨੂੰ ਜ਼ਮੀਨ ਅਲਾਟ ਕੀਤੀ ਸੀ ਗੌਰਮੈਂਟ ਨੇ। ਉਹਨਾਂ ਨੂੰ ਉਹਦੀਆਂ ਕਿਸ਼ਤਾਂ ਭਰੀਆਂ ਨੇ, ਕਿਸ਼ਤਾਂ ਸਾਰੀਆਂ ਭਰੀਆਂ ਗਈਆਂ, ਬਜ਼ੁਰਗ ਚਲੇ ਗਏ, ਉਹਨਾਂ ਦੇ ਬੱਚੇ ਹੋ ਗਏ। ਪਰ ਕਿਸੇ ਕਰਕੇ ਮੈਂ ਕਹਿੰਦਾ ਵੀ ਗੌਰਮੈਂਟ ਦੇ ਕਸੂਰ ਹੈ ਵੀ ਕੋਈ ਗੌਰਮੈਂਟ ਵੀ ਹੋਵੇ ਕਿ ਇੰਤਕਾਲ ਚੜ੍ਹਨੇ ਚਾਹੀਦੇ ਸੀ ਉਹਨਾਂ ਦੇ, ਇੰਤਕਾਲ ਨਹੀਂ ਚੜ੍ਹੇ, ਉਹ ਇੰਤਕਾਲ ਚੜ੍ਹਾਉਣੇ ਚਾਹੀਦੇ ਨੇ ਅਤੇ ਉਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ। ਇਹ ਗੌਰਮੈਂਟ ਡਿਸਪਿਊਟ ਦੇ ਵਿੱਚ ਪਾ ਰਹੀ ਹੈ, ਹਰ ਚੀਜ਼ ਨੂੰ ਡਿਸਪਿਊਟ ਦੇ ਵਿੱਚ ਪਾ ਰਹੀ ਹੈ ਤਾਂ ਕਿ ਜਿਹੜਾ ਮੁਆਵਜ਼ੇ ਤੋਂ ਟਾਲਾ ਵੱਟਿਆ ਜਾ ਸਕੇ। ਸਭ ਤੋਂ ਵੱਡੀ ਗੱਲ ਹੈ ਕਿ ਟਾਲਾ ਵੱਟਿਆ ਜਾ ਸਕੇ। ਇਹ ਸਾਰੀਆਂ ਗੱਲਾਂ ਦੀ ਕਲੈਰਿਟੀ ਹੋ ਸਕਦੀ ਹੈ, ਬੜੇ ਆਰਾਮ ਨਾਲ ਹੋ ਸਕਦੀ ਹੈ। ਕੋਈ ਇਹਦੇ 'ਚ ਇਹ ਨਹੀਂ ਕਿ ਵੀ ਕੋਈ ਔਖਾ ਕੰਮ ਹੈ। ਜੇ ਸਰਕਾਰ ਕਰਨਾ ਚਾਹੇ, ਸਰਕਾਰ ਤਾਂ ਦਸ ਦਿਨ 'ਚ ਮਰਬੰਦੀ ਕਰ ਸਕਦੀ ਹੈ। ਅੱਜ ਉਹ ਜ਼ਮੀਨਾਂ ਤਾਂ ਹੈ ਨਹੀਂ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਜੰਗਲ ਹੁੰਦੇ ਸੀ, ਹੋਰ ਹੁੰਦੇ ਸੀ। ਅੱਜ ਕੱਲ੍ਹ ਤਾਂ ਸਾਰਾ ਕੁਛ ਹੀ, ਤੁਸੀਂ ਸਵੇਰੇ ਜਾਓ, ਮੇਰਾ ਖਿਆਲ ਚਾਹੇ ਪੰਜ ਸੌ ਏਕੜ ਦੀ ਨਿਸ਼ਾਨਦੇਹੀ ਕਰਕੇ ਆ ਜਾਓ। ਸੋ ਸਰਕਾਰ ਦੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਕਿ ਉਹ ਆਪਣੇ ਸਟੇਟ ਨੂੰ, ਆਪਣੇ ਸੂਬੇ ਨੂੰ ਸ਼ਾਂਤੀਪੂਰਵਕ ਚਲਾਉਣ, ਉਹ ਪ੍ਰੋਬਲਮਾਂ ਕ੍ਰੀਏਟ ਨਾ ਕਰਨ। ਇਹ ਸਰਕਾਰ ਆਪ ਪ੍ਰੋਬਲਮਾਂ ਕ੍ਰੀਏਟ ਕਰ ਰਹੀ ਹੈ ਉਹਦੇ ਲਈ, ਜਿਹੜਾ ਕਿ ਸਰਕਾਰ ਨੂੰ ਵੀ ਔਖਾ ਹੋ ਜਾਊਗਾ, ਲੋਕਾਂ ਨੂੰ ਵੀ ਔਖਾ ਹੋ ਜਾਊਗਾ। ਜਿੱਥੇ ਰੋਜ਼ ਲੜਾਈ ਦੇਖੇ, ਪਹਿਲਾਂ ਆਪਾਂ ਦੇਖਿਆ ਹੀ ਹੈ, ਸੱਤ ਸੌ ਕਿਸਾਨਾਂ ਦੀ ਕੈਜੂਅਲਟੀ ਹੋਈ ਹੈ। ਆ ਹੁਣ ਫੇਰ ਆਪਾਂ ਦੇਖਦੇ ਵੀ ਤਿੰਨ ਚਾਰ ਦਿਨ ਹੁਣ ਹੋ ਗਈ, ਕਿੰਨੀਆਂ ਲੜਾਈਆਂ ਹੋਈਆਂ ਹਰਿਆਣਾ ਦੇ, ਕਿੰਨੇ ਚੁੱਕੇ ਲੱਗੇ ਸਾਡੇ ਭਰਾਵਾਂ ਨੂੰ। ਸੋ ਇਹਨਾਂ ਗੱਲਾਂ ਤੋਂ ਸਰਕਾਰ ਦੀ ਡਿਊਟੀ ਹੁੰਦੀ ਹੈ ਕਿ ਬਚਾ ਕੇ ਰੱਖਣ, ਜਿੰਨਾ ਬਚਾ ਸਕਣਗੇ ਉਨਾ ਸਰਕਾਰ ਦਾ ਵੀ ਫਾਇਦਾ ਹੈ, ਲੋਕਾਂ ਦਾ ਵੀ ਫਾਇਦਾ। ਸੋ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਵਿੱਚ ਮੈਂ ਤਾਂ ਪ੍ਰੈਸ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਯੋਗਦਾਨ ਪਾਓ, ਇਸ ਗੱਲ ਨੂੰ, ਇਸ਼ੂ ਨੂੰ ਚੁੱਕੋ ਕਿ ਵੀ ਆਪਾਂ ਕਿਵੇਂ ਕਿਸਾਨਾਂ ਨੂੰ ਸ਼ਾਂਤੀਪੂਰਵਕ ਉਹਦਾ ਮੁਆਵਜ਼ਾ ਦੇ ਕੇ ਸ਼ਾਂਤੀਪੂਰਵਕ ਪੂਰਾ ਮੁਆਵਜ਼ਾ ਮਿਲ ਜਾਵੇ ਉਹਨਾਂ ਨੂੰ।
ਪੂਰਾ ਮੁਆਵਜ਼ਾ ਮਿਲੇ।
ਇਹ ਨਹੀਂ, ਕਈ ਵਾਰ ਤਾਂ ਇਹ ਗੱਲ ਹੁੰਦੀ ਹੈ ਕਿ ਜੀ ਇਲੈਕਸ਼ਨ ਹੈ, ਇਲੈਕਸ਼ਨ ਦਾ ਬੈਨੀਫਿਟ ਲੈਣਾ। ਅਸੀਂ ਤੈਨੂੰ ਇੱਥੇ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਹਾਂ ਕਿ ਅੱਜ ਇਹ ਫੈਸਲਾ ਕਰ ਦੇਣ ਕਿ ਸਾਰੇ ਮਸਲੇ ਅਸੀਂ ਹੱਲ ਕਰ ਦਾਂਗੇ। ਅਸੀਂ ਇੱਥੇ ਤੁਹਾਡੇ ਕੋਲੇ ਆ ਕੇ ਸਰਕਾਰ ਦਾ ਧੰਨਵਾਦ ਕਰਕੇ ਜਾਵਾਂਗੇ ਵੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅਸੀਂ ਬੇਨਤੀ ਕੀਤੀ ਸੀ ਤੁਹਾਨੂੰ, ਤੁਸੀਂ ਉਹ ਮਸਲਾ ਹੱਲ ਕੀਤਾ, ਪੂਰਾ ਮੁਆਵਜ਼ਾ ਦਿੱਤਾ ਹੈ ਤੇ ਸਾਡੇ ਕਿਸਾਨ ਖੁਸ਼ ਨੇ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਦੱਸੋ ਕਿਹੜੇ ਸ਼ਬਦ ਨਾਲ ਤੁਹਾਡਾ ਧੰਨਵਾਦ ਕਰੀਏ?
ਤੇ ਨਹੀਂ ਤਾਂ ਫਿਰ ਜਿਵੇਂ ਹੁਣ ਕਿਸਾਨ ਦੱਸ ਰਹੇ ਨੇ ਕਿ ਵੀ ਇਸ ਦਾ ਬਾਈਕਾਟ ਕਰਾਂਗੇ, ਪਿੰਡਾਂ 'ਚ ਵੜਨ ਨਹੀਂ ਦੇਣਾ, ਇਹ ਮਾਹੌਲ ਕੋਈ ਚੰਗਾ ਮਾਹੌਲ ਨਹੀਂ ਹੈ। ਇਹ ਮਾਹੌਲ ਤੋਂ ਹਮੇਸ਼ਾ ਸਰਕਾਰਾਂ ਨੂੰ ਬਚਣਾ ਚਾਹੀਦਾ ਤੇ ਚੰਗਾ ਕੰਮ ਕਰਕੇ ਉਹਦਾ ਕ੍ਰੈਡਿਟ ਲੈਣਾ ਚਾਹੀਦਾ ਹੈ। ਜੇ ਬਾਈਪਾਸ ਬਣ ਰਿਹਾ ਹੈ, ਉਹਦਾ ਕ੍ਰੈਡਿਟ ਲੈਣ, ਕ੍ਰੈਡਿਟ ਤਾਂ ਤਾਂ ਹੀ ਮਿਲੂਗਾ ਜੇ ਬਾਈਪਾਸ ਬਣੂਗਾ, ਕਿਸਾਨਾਂ ਨੂੰ ਪੂਰਾ ਮੁਆਵਜ਼ਾ ਮਿਲੂਗਾ, ਆਹ ਜਿਹੜੇ ਛੋਟੇ ਮੋਟੇ ਮਸਲੇ ਨੇ ਇਹ ਹੱਲ ਹੋਣਗੇ। ਸੋ ਇਹ ਮਸਲੇ ਹੱਲ ਕਰਨੇ ਚਾਹੀਦੇ ਨੇ। ਇਹ ਸਾਡੀ ਬੇਨਤੀ ਕਰਦੇ ਦੋਹੇ ਸਰਕਾਰਾਂ ਨੂੰ, ਗੌਰਮੈਂਟ ਆਫ ਇੰਡੀਆ ਨੂੰ ਵੀ, ਗੌਰਮੈਂਟ ਆਫ ਪੰਜਾਬ ਨੂੰ ਵੀ, ਦੋਹਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਮਸਲਾ ਛੇਤੀ ਤੋਂ ਛੇਤੀ, ਪਹਿਲੀ ਗੱਲ ਤਾਂ ਇਹ ਪਹਿਲਾਂ ਹੀ ਬਹੁਤ ਮਸਲਾ ਲੇਟ ਹੋ ਗਿਆ, ਹਾਈ ਕੋਰਟ 'ਚ ਕਿਉਂ ਜਾਣ? ਹਾਈ ਕੋਰਟ ਜਾਣ ਦੀ ਲੋੜ ਨਹੀਂ ਪੈਣੀ ਚਾਹੀਦੀ। ਇਹ ਤਾਂ ਬੈਠ ਕੇ ਇੱਕ ਮੀਟਿੰਗ ਕਰ ਲੈਣ ਵੀ ਜੀ ਤੁਸੀਂ ਦੱਸੋ ਕੀ ਚਾਹੁੰਦੇ ਹੋ, ਆਪਣੇ ਫੈਕਟਸ ਦੇ ਨਾਲ ਗੱਲ ਕਰਨ। ਮੈਂ ਤਾਂ ਜਿਹੜੇ ਕਿਸਾਨ ਨੇ ਇਹ ਧੱਕਾ ਨਹੀਂ ਕਰਦੇ, ਇਹ ਤਾਂ ਕਹਿੰਦੇ ਨੇ ਕਿ ਸਾਡੇ ਕੋਲ ਕਾਗਜ਼ ਨਹੀਂ, ਆਹ ਤੁਸੀਂ ਦੇਖ ਲਓ, ਇਹਨਾਂ ਦੇ ਮੁਤਾਬਕ ਕਰ ਲਓ, ਆਪਾਂ ਨੂੰ ਪਤਾ ਹੀ ਹੈ। ਅੱਜ ਜੱਸੋਵਾਲ ਪਿੰਡ ਸ਼ਹਿਰ ਪਟਿਆਲੇ ਦੇ ਹੁਣ ਤਾਂ ਗੱਭੇ ਆ ਗਿਆ ਇਹ। ਅੱਜ ਕਿੰਨੀ ਸਾਰੀ ਅੱਧਾ ਮੇਰਾ ਹਾਲ ਪਟਿਆਲਾ ਜੱਸੋਵਾਲ ਪਿੰਡ ਪਾਸ ਸਿੱਧੂਵਾਲ ਸ਼ਹਿਰ ਦੇ ਵਿੱਚ ਆ ਗਿਆ। ਯੂਨੀਵਰਸਿਟੀ ਉੱਥੇ ਬਣੀ ਹੋਈ ਹੈ, ਲਾ ਯੂਨੀਵਰਸਿਟੀ ਉੱਥੇ ਹੈ, ਸਪੋਰਟਸ ਯੂਨੀਵਰਸਿਟੀ ਉੱਥੇ ਹੈ, ਕਿੰਨੇ ਹੋਟਲ ਬਣੇ ਹੋਏ ਨੇ, ਕਿੰਨੀਆਂ ਕਲੋਨੀਆਂ ਬਣੀਆਂ ਹੋਈਆਂ ਨੇ। ਤੇ ਆਹ ਜਿੰਨਾ ਜਿਹੜਾ ਬਾਈਪਾਸ ਤਾਂ ਹੀ ਬਣ ਰਿਹਾ ਹੈ ਕਿ ਸ਼ਹਿਰ ਇੰਨਾ ਡਿਵੈਲਪ ਹੋ ਗਿਆ ਕਿ ਉਹਨੂੰ ਲੋੜ ਹੈ ਡਿਵੈਲਪ ਕਰਨ ਦੀ। ਅੱਗੋਂ ਹੁਣ ਸ਼ਹਿਰ ਦੇ ਵਿੱਚ ਤਾਂ ਆ ਹੀ ਨਹੀਂ ਸਕਦੇ ਸੀ, ਬਾਈਪਾਸ ਦੀ ਲੋੜ ਹੀ ਤਾਂ ਪਈ ਹੈ ਕਿ ਉੱਥੇ ਡਿਵੈਲਪਮੈਂਟ ਬਣ ਗਈ, ਕਲੋਨੀਆਂ ਬਣ ਗਈਆਂ ਤੇ ਗਜ਼ਾਂ ਦੇ ਭਾਅ ਜ਼ਮੀਨ ਵਿਕ ਰਹੀ ਹੈ। ਤੇ ਤੁਸੀਂ ਅੱਜ ਏਕੜਾਂ ਦੀ ਗੱਲ ਕਰਦੇ ਹੋ, ਤੁਸੀਂ ਤਾਂ ਐਗਰੀਕਲਚਰ ਲੈਂਡ ਤੋਂ ਥੱਲੇ ਦੀ ਗੱਲ ਕਰਦੇ ਹੋ। ਇਹ ਜਿਹੜਾ ਰੇਟ ਤੁਸੀਂ ਤੀਹ ਲੱਖ ਏਕੜ ਦੀ ਗੱਲ ਕਰਦੇ ਹੋ, ਇਹ ਤਾਂ ਜੇ ਜਿੱਥੇ ਨਾ ਕੋਈ ਲਿੰਕ ਰੋਡ ਹੈ, ਨਾ ਕੋਈ ਜੀਟੀ ਰੋਡ ਹੈ, ਨਾ ਕੋਈ ਹੋਰ ਹੈ, ਕੋਈ ਪਹਾ ਵੀ ਹੈ ਨਹੀਂ, ਉੱਥੇ ਵੀ ਐਗਰੀਕਲਚਰ ਲੈਂਡ ਦਾ ਚਾਲੀ ਪੰਤਾਲੀ ਲੱਖ ਰੁਪਏ ਦਾ ਰੇਟ ਹੈ। ਇੱਦੋਂ ਘੱਟ ਜ਼ਮੀਨ ਕਿਤੇ ਪੰਜਾਬ 'ਚ ਨਹੀਂ ਮਿਲਦੀ ਹੈ। ਠੀਕ ਆ, ਕੋਈ ਹੁਸ਼ਿਆਰਪੁਰ ਕਹਿ ਦਈਏ, ਰੋਪੜ ਕਹਿ ਦਈਏ, ਕੋਈ ਮਿਲ ਜਾਂਦੀ ਹੋਣੀ ਤੀਹ ਚਾਲੀ ਲੱਖ ਰੁਪਏ ਨੂੰ, ਪੰਜਾਬ ਦੇ ਵਿੱਚ ਕਿਤੇ ਜ਼ਮੀਨ ਨਹੀਂ ਮਿਲਦੀ। ਸੋ ਇਹ ਬੇਨਤੀ ਤੁਹਾਡੇ ਕੋਲ ਲੈ ਕੇ ਆਇਆ ਤੇ ਤੁਹਾਨੂੰ ਵੀ ਬੇਨਤੀ ਹੈ ਕਿ ਇਹ ਇੱਕ ਆਪਣੀ ਇਹ ਕਹਿ ਲਈਏ ਕਿ ਆਪਣੇ ਸੂਬੇ ਦਾ ਇਸ਼ੂ ਹੈ, ਇਹ ਕਿਸੇ ਦਾ ਇੰਡੀਵਿਜੂਅਲ।